ਆ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ ਤੇ ਰਾਸ਼ਟਰਪਤੀ ਰਾਜ ਲਾਗੂ ਹੋਇਆ ਸੀ ਇੱਥੇ, ਤੇ ਪੰਜ ਕੁ ਦਿਨ ਇੱਥੋਂ ਤੱਕ ਕਿ ਨੈੱਟ ਤੇ ਵੀ ਖਬਰਾਂ ਆਉਂਦੀਆਂ ਰਹੀਆਂ, ਅਖਬਾਰਾਂ 'ਚ ਵੀ ਆਉਂਦੀਆਂ ਰਹੀਆਂ ਕਿ ਅਮਲੀ ਜਿਹੜੇ ਨੇ ਭੁੱਕੀ ਲਈ ਤਰਸ ਚੁੱਕੇ ਨੇ।
ਜੀ। ਹੂੰ ਹੂੰ
ਅਮਲੀਆਂ ਨੇ ਕਿਹਾ ਕਿ ਅਸੀਂ ਆਤਮ ਹੱਤਿਆ ਕਰ ਲੈਣੀ ਜੇ ਸਾਨੂੰ ਨਸ਼ਾ ਨਾ ਮਿਲਿਆ, ਕਿਉਂਕਿ ਪਾਬੰਦੀ ਬੜੀ ਲੱਗ ਗਈ ਸੀ।
ਜੀ। ਹੂੰ
ਹੁਣ ਦੁਨੀਆ ਦੇ ਉੱਪਰ ਤੇ ਕੋਈ ਐਸਾ ਕੰਮ ਹੈ ਨਹੀਂ ਜਿਹੜਾ ਕੀਤਾ ਨਾ ਜਾ ਸਕੇ।
ਜੀ।
ਸਰਕਾਰਾਂ ਨੂੰ ਇਹ ਚਾਹੀਦਾ ਹੈ ਕਿ ਇਹ ਕਹਿੰਦੀਆਂ ਨੇ ਕਿ ਸਾਨੂੰ ਨਸ਼ੇ ਦੇ ਵਿੱਚੋਂ ਪੈਸੇ ਬਹੁਤ ਕਰੋੜਾਂ ਦੇ ਹਿਸਾਬ ਦੇ ਨਾਲ ਹੁੰਦੇ ਨੇ, ਤੇ ਜਿਹੜੀ ਮੈਂ ਗੱਲ ਕਵਾਂਗਾ ਕਿ ਸਰਕਾਰ ਇਹ ਚਾਹੁੰਦੀ ਹੈ ਕਿ ਸਾਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਹ ਸੌ ਵੀਹ ਕਰੋੜ ਰੁਪਏ ਦੀ ਸ਼ਰਾਬ ਵਿਕਣ ਦਾ ਇਹ ਚਾਹੀਦਾ ਆ ਕਿ ਇਹ ਪੰਜਾਹ ਸੌ ਵੀਹ ਕਰੋੜ ਰੁਪਏ ਦੀ ਸ਼ਰਾਬ ਵਿਕੇ, ਕਿਉਂਕਿ ਤੁਸੀਂ ਵੇਖੋ ਦੋ ਹਜ਼ਾਰ ਦਸ ਦੇ ਵਿੱਚ ਨੌਜਵਾਨਾਂ ਨੇ, ਇਹ ਇਹ ਅੰਕੜੇ ਸਰਕਾਰੀ ਨੇ, ਜਿਹੜੇ ਪਿੰਡਾਂ 'ਚ ਡਰਮ ਲੱਗਦੇ ਨੇ, ਘਰ ਦੀ ਕੱਢੀ ਪੀਤੀ ਜਾਂਦੀ, ਪਿਆਈ ਜਾਂਦੀ, ਵੇਚੀ ਜਾਂਦੀ ਹੈ, ਉਹ ਇਹਨਾਂ ਅੰਕੜਿਆਂ ਦੇ ਵਿੱਚ ਨਹੀਂ, ਉਹ ਤੇ ਬੇਹਿਸਾਬ ਹੈ।
ਹੂੰ ਜੀ। ਜੀ। ਹੂੰ ਜੀ।
ਹੁਣ ਸਰਕਾਰ ਨੂੰ ਇਹ ਕਦਮ ਚੁੱਕਣਾ ਚਾਹੀਦਾ ਹੈ ਕਿ ਜੇ ਸਰਕਾਰ ਕਹਿੰਦੀ ਹੈ ਕਿ ਸਾਨੂੰ ਕਰੋੜਾਂ ਦੀ ਆਮਦਨ ਇਸ ਤੋਂ ਹੁੰਦੀ ਹੈ, ਤੇ ਉਹ ਇਹ ਨਾ ਸੋਚਣ ਕਿ ਅਸੀਂ ਕਿਸੇ ਦਾ ਉਜਾ ਘਰ ਉਜਾੜ ਕੇ ਇਹ ਪੈਸੇ ਪ੍ਰਾਪਤ ਕਰੀਏ ਤੇ ਉਹ ਪੈਸੇ ਅਸੀਂ ਕਿਸੇ ਭਲਾਈ ਲਈ ਖਰਚੀਏ।
ਹੂੰ ਜੀ। ਹੂੰ
ਉਹ ਪੈਸੇ ਭਲਾਈ ਲਈ ਨਹੀਂ ਖਰਚੇ ਜਾਂਦੇ। ਇੱਥੋਂ ਤੱਕ ਕਿ ਜਿਹੜੇ ਕਿਸੇ ਨਸ਼ੇ ਦੇ ਵਿੱਚੋਂ ਪੈਸੇ ਅਸੀਂ ਖਰੀਦ ਰਹੇ ਹਾਂ, ਉਹ ਪੈਸੇ ਐਕਸੀਡੈਂਟ ਜਿਹੜੇ ਹੁੰਦੇ ਨੇ ਨਸ਼ੇ ਦੇ ਕਾਰਨ, ਜਾਂ ਕੈਂਸਰ ਹੁੰਦੀ ਹੈ, ਲੀਵਰ ਖਰਾਬ ਹੋ ਜਾਂਦੇ ਨੇ, ਇੱਥੋਂ ਤੱਕ ਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਨਸ਼ੇ ਦੇ ਕਾਰਨ ਹੁੰਦੀਆਂ ਨੇ, ਉਹ ਘੁੰਮ ਘੁਮਾ।
ਜੀ।